ਆਮ ਆਦਮੀ ਪਾਰਟੀ ਮੁਰਦਾਬਾਦ, ਧੱਕਾਸ਼ਾਹੀ ਬੰਦ ਕਰੋ, ਜਗਾੜੂ ਰੇਹੜੇ ਬੰਦ ਕਰੋ, ਧੱਕਾਸ਼ਾਹੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਗੂੰਗੀ ਬੋਲੀ ਸਰਕਾਰ ਮੁਰਦਾਬਾਦ, ਅੰਨੀ ਬੋਲੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਸਾਡਾ ਇੱਕ।
ਹਟ ਜਾਓ, ਹਟ ਜਾਓ, ਇੱਥੇ ਖੜੀ ਚੱਲੋ। ਹਾਂ ਯਾਰ, ਗੱਡੀ ਨਾਲ ਖੜ ਜਾਓ, ਗੱਡੀ ਨਾਲ ਖੜਨਾ ਹੀ ਆ ਦੋ ਮਿੰਟ।
ਆਪਦੀ ਆਪਦੀ ਗੱਡੀ ਕੋਲ ਹੋ ਮੇਰਾ ਵੀਰ।
ਉਹ ਗੱਡੀਆਂ ਦੇ ਲਾਗੇ ਲਾਗੇ ਹੋ ਜਾਓ।
ਇਹ ਆਪਣੀਆਂ ਆਪਣੀਆਂ ਗੱਡੀਆਂ ਦੇ ਕੋਲੇ ਹੁੰਦੇ ਹੁੰਦੇ ਆਪਣੀਆਂ ਆਪਣੀਆਂ ਗੱਡੀਆਂ ਦੇ ਲਾਗੇ ਹੱਥ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਪਰੇਟਰਾਂ ਨੂੰ ਬੇਨਤੀ ਕੀਤੀ ਜਾਂਦੀ ਆ, ਆਪਣੀ ਆਪਣੀ ਗੱਡੀ ਕੋਲੇ ਖੜ੍ਹ ਜਾਓ।
ਆ ਡੱਡੂ ਯਾਰ ਅੱਗੇ ਕਰੋ, ਮੈਂ ਪਿੱਛੇ ਕਰਤਾ ਤੁਸੀਂ ਨਪੋਤਾ।
ਉਧਰ ਪਰ ਉਹਨਾਂ ਨੇ ਕਰ
ਬੰਦ ਕਰੋ, ਬੰਦ ਕਰੋ।
ਹੈਲੋ ਹੈਲੋ ਬਾਈ, ਐਵੇਂ ਨਾ ਕਰੋ। ਚਾਰ ਕੋਦਰ ਤੁਰੇ, ਇੱਕ ਤਾਂ ਸਾਰੇ
ਪਿੱਛੇ ਨੂੰ ਹੋਇਓ ਮਾੜਾ ਜਿਹਾ।
ਸਾਡਾ ਮੰਗ ਜਿੰਨੀਆਂ ਜਗਾੜੂ ਰੇਹੜੀਆਂ ਲੱਗੀ ਹੈ, ਜਿੰਨੇ ਜਿਹੜੇ ਈ ਰਿਕਸ਼ੇ ਆਪਣੇ ਕੋਈ ਉਹਨਾਂ ਦਾ ਉਹ ਬਣੀਆਂ ਕੋਈ ਸਵਾਰੀਆਂ ਲਈ ਬਣੀਆਂ, ਉਹ ਪੰਦਰਾਂ ਪੰਦਰਾਂ ਗੱਟੇ ਰੇਹ ਦੇ ਪਾ ਕੇ, ਸੀਮੈਂਟ ਦੇ ਪਾ ਕੇ ਉਹ ਮਤਲਬ ਸ਼ਹਿਰ ਦੇ ਵਿੱਚ ਜਿਹੜੀ ਕਾਨੂੰਨਨ ਤੌਰ ਤੇ ਬਾਹਰ ਆਈ, ਕਾਨੂੰਨ ਦੀ ਉਲੰਘਣਾ ਕਰ ਰਹੇ ਆ ਜੀ। ਜਿਹੜੇ ਜਗਾੜੂ ਰੇਹੜੇ ਵਹੀਕਲ, ਕੋਈ ਮੋਟਰਸਾਈਕਲ ਚੋਰੀ ਦਾ, ਕੋਈ ਉਹਨਾਂ ਕੋਲੇ ਆਰਸੀ ਨਹੀਂ, ਕੁਛ ਨਹੀਂ ਜੀ। ਉਹ ਵੀ ਬਾਰਾਂ ਬਾਰਾਂ ਜਿਹੜੇ ਦਸ ਦਸ ਕੁਇੰਟਲ ਸਰੀਆ ਪਾ ਕੇ ਲੋਡ ਪਾ ਪਾ ਕੇ ਤੁਰ ਕੇ ਜਾਂਦੇ ਜੀ, ਗਾਵਾਂ ਵੀ ਲੱਦੀ ਫਿਰਦੇ ਵਿੱਚ।
ਪਸ਼ੂ ਵੀ ਲੱਦੀ ਬੈਠੀ ਮੋਟਰਸਾਈਕਲ ਰੇੜੇ ਤੇ।
ਕੋਈ ਨਹੀਂ, ਅਸੀਂ ਸਾਰੇ ਸਬੂਤਾਂ ਸਮੇਤ ਉੱਚ ਅਧਿਕਾਰੀ ਤੱਕ ਤੁਹਾਡੀ ਡਿਮਾਂਡ ਪਹੁੰਚਾਵਾਂਗੇ।
ਹਾਂਜੀ, ਇਹਨਾਂ ਦੇ ਵਿੱਚ ਆਹ ਦੇਖੋ ਜੀ, ਟੈਂਕੀਆਂ ਹਾਦਸਾ, ਕੋਈ ਇਹਨਾਂ ਦੇ ਵਿੱਚ ਧਿਆਨ ਨਹੀਂ ਹੈ ਜੀ। ਤੇ ਜਿਹੜੇ ਅਸੀਂ ਟੈਕਸ ਅਦਾ ਕਰ ਰਹੇ ਹਾਂ, ਉਹ ਸਾਡੀਆਂ ਗੱਡੀਆਂ ਸਾਰੀਆਂ ਖੜੀਆਂ ਦੀਆਂ ਖੜੀਆਂ।
ਸਾਰੇ ਟੋਟਲ ਵਿਹਲੇ ਜੀ,
ਗੱਡੀਆਂ ਸਾਰੀਆਂ ਹੀ ਵਿਹਲੀਆਂ ਖੜੀਆਂ ਜੀ।
ਕੋਈ ਕਾਰਵਾਈ ਨਹੀਂ। ਅੱਠ ਦਸ ਵਾਰੀ ਮੰਗ ਪੱਤਰ ਇਹ ਤੋਂ ਪਹਿਲਾਂ ਦੇ ਚੁੱਕੇ ਆ ਜੀ।
ਅਸੀਂ ਤਾਂ ਜੀ ਮੰਗ ਪੱਤਰ ਦੇ ਕੇ ਆਹ ਸਾਡਾ ਬਾਰ੍ਹਵਾਂ ਮੰਗ ਪੱਤਰ ਹੋ ਗਿਆ ਜੀ ਫਰੀਦਕੋਟ ਚ।
ਕੋਈ ਨਹੀਂ, ਤੁਹਾਡੀ ਜਲਦੀ ਤੋਂ ਜਲਦੀ ਜਲਦੀ ਤੋਂ ਜਲਦੀ ਅਸੀਂ ਉੱਚ ਅਧਿਕਾਰੀ ਤੱਕ ਪਹੁੰਚਾਵਾਂਗੇ।
ਟ੍ਰਿਪਲ ਸਵਾਰੀ ਦਾ ਚਲਾਨ ਆ ਸਰ ਜੀ। ਚਾਰ ਸਾਲ ਦੇ ਟੈਕਸ ਭਰਦੇ ਆ ਜੀ।
ਜੀ ਸਾਡਾ ਆਲ ਪੰਜਾਬ ਦੇ ਵਿੱਚ ਜਿਹੜਾ ਸੀ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀਗਾ ਛੱਬੀ ਤਰੀਕ ਨੂੰ। ਸਾਡਾ ਇਹ ਚਾਬੀਆਂ ਸੌਂਪਣ ਦਾ ਜਿਹੜਾ ਬਣਾਇਆ ਗਿਆ ਸੀ ਪ੍ਰੋਗਰਾਮ। ਇਹ ਜਗਾੜੂ ਪ੍ਰਤੀਆਂ ਜੀ ਰੇਹੜੀ ਜਿਹੜੀਆਂ ਜਿਹੜੀਆਂ ਪਰੇਸ਼ਾਨ ਕਰ ਰਹੀਆਂ ਸਾਨੂੰ, ਜਿਨ੍ਹਾਂ ਕੋਲੇ ਕੋਈ ਲਾਇਸੈਂਸ ਨਹੀਂ, ਕੋਈ ਬੀਮਾ ਨਹੀਂ, ਕੋਈ ਇੰਸ਼ੋਰੈਂਸ ਨਹੀਂ ਉਹਨਾਂ ਕੋਲੇ, ਤੇ ਸਾਡੇ ਕੋਲੇ ਜਿਹੜੇ ਟੈਕਸ ਵੀ ਅਦਾ ਕਰ ਰਹੇ ਆ, ਸਾਡਾ ਜਿਹੜਾ ਭਾਰ ਢੋਆਈ ਢੋਆਈ ਦਾ ਕੰਮ ਉਹਨਾਂ ਨੇ ਠੱਪ ਕਰਤਾ। ਅਸੀਂ ਇਹ ਨਹੀਂ ਕਹਿੰਦੇ ਰੁਜ਼ਗਾਰ ਦੇਵੇ, ਚਲੋ ਕਰਨਾ ਥੋੜ੍ਹਾ ਬਹੁਤਾ ਉਹਨਾਂ ਨੇ ਬੱਚੇ ਪਾਲਣੇ ਆ, ਪਰ ਕੋਈ ਚੀਜ਼ ਦੀ ਹੱਦ ਹੁੰਦੀ। ਉਹਨਾਂ ਨੂੰ ਥੋੜ੍ਹਾ ਬਹੁਤਾ ਰੁਜ਼ਗਾਰ ਤੋਂ ਅਸੀਂ ਆਪ ਹੀ ਨਹੀਂ ਰੋਕਦੇ ਸੀਗੇ। ਉਹ ਤਾਂ ਹੁਣ ਪੰਦਰਾਂ ਪੰਦਰਾਂ ਦਸ ਦਸ ਦਾ ਕਾਊਂਟਰ ਸਰੀਆ ਪਾ ਕੇ, ਵੀਹ ਵੀਹ ਗੱਟੇ ਰੇਹ ਦੇ ਪਾ ਕੇ, ਉਹ ਤਾਂ ਸਿੱਧੇ ਸ਼ਰੇਆਮ ਸਿੱਧੇ ਹੀ ਟੱਪਦੇ ਸਾਡੇ ਕੋਲ ਦੀ, ਕਹਿੰਦੇ ਅਸੀਂ ਜਾਂਦੇ ਹਾਂ ਜੀ, ਤਾਂ ਸਾਨੂੰ ਰੋਕਣ ਵਾਲਾ ਕੋਈ ਹੈ ਹੀ ਨਹੀਂ। ਵੀ ਸਾਨੂੰ ਭਗਵੰਤ ਮਾਨ ਨੇ ਇਹ ਰੁਜ਼ਗਾਰ ਦਿੱਤਾ, ਸਾਡੇ ਤੋਂ ਤੁਸੀਂ ਕੌਣ ਹੋ ਨਿਕਲਣ ਵਾਲੇ? ਫਿਰ ਅਸੀਂ ਵੀ ਇਹ ਗੱਲ ਆਖੀ ਸੀ ਵੀ ਸਾਡੀਆਂ ਵੀ ਨੰਬਰ ਪਲੇਟਾਂ ਜੇ ਪੀਲੀਆਂ, ਸਾਨੂੰ ਟੈਕਸ ਜਿਹੜੇ ਸਾਨੂੰ ਫ੍ਰੀ ਕੀਤੇ ਜਾਣ, ਸਾਡੀਆਂ ਚਿੱਟੀਆਂ ਕਰਨ, ਅਸੀਂ ਵੀ ਆਜ਼ਾਦ ਹੋ ਜਾਂਦੇ, ਫਿਰ ਜਿਵੇਂ ਸਾਡਾ ਚੱਲਿਆ ਕੰਮ ਅਸੀਂ ਚਲਾ ਲਾਂਗੇ। ਤੇ ਜਿਹੜੇ ਈ ਰਿਕਸ਼ਾ ਉਹ ਸਵਾਰੀਆਂ ਲਈ ਬਣਿਆ ਇੱਕ, ਉਹ ਵੀ ਪੰਦਰਾਂ ਪੰਦਰਾਂ ਗੱਟੇ ਰੇਹ ਦੇ ਪਾ ਕੇ ਉਹ ਵੀ ਨਜ਼ਾਰੇ ਲੁੱਟਦੇ ਫਿਰਦੇ। ਸਾਡੀਆਂ ਗੱਡੀਆਂ ਜਿਹੜੀਆਂ ਟੈਕਸ ਵਾਲੀਆਂ ਆਰਾਮ ਨਾਲ ਖੜ੍ਹੇ ਆ, ਇਹਨਾਂ ਨੇ ਬੱਚੇ ਵੀ ਪਾਲਣੇ ਆ, ਟੈਕਸ ਵੀ ਤਾਰਨੇ ਆ ਤੇ ਕਿਸ਼ਤਾਂ ਵੀ ਤਾਰਨੀਆਂ। ਗੱਡੀਆਂ ਕਿੱਥੋਂ ਤਰਨਗੀਆਂ? ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਕਿਸ਼ਤ ਆ, ਇਹਨਾਂ ਤੋਂ ਕਿਸ਼ਤਾਂ ਨਹੀਂ ਤਰਦੀਆਂ। ਇਸੇ ਕਰਕੇ ਚਾਬੀਆਂ ਦਾ ਜਿਹੜਾ ਮੁੱਦਾ ਅੱਜ ਅਸੀਂ ਇਹ ਲਿਖਿਆ ਗਿਆ ਸੀ, ਅੱਜ ਡੀ ਸਾਹਿਬ ਨੂੰ ਅਸੀਂ ਚਾਬੀਆਂ ਸੌਂਪਣ ਆਏ ਸੀਗੇ। ਚਲੋ ਉਹਨਾਂ ਨੇ ਮੰਗ ਪੱਤਰ ਲੈ ਲਿਆ, ਵੇਖੋ ਕੀ ਕਰਦੇ। ਅੱਗੇ ਮੰਗ ਪੱਤਰ ਬਹੁਤ ਦਿੱਤੇ ਆ, ਵੇਖੋ ਅੱਜ ਵੇਨੇ ਵੀ ਕੀ ਧਿਆਨ ਦਿੰਦੇ ਆ। ਜੇ ਅਗਰ ਨਾ ਦਿੱਤਾ, ਅਗਲਾ ਸੰਘਰਸ਼ ਅਸੀਂ ਥੋੜਾ ਤੇਜ਼ ਕਰਕੇ ਲੜਾਂਗੇ।
ਅਸੀਂ ਅੱਜ ਰੋਸ ਮੁਜ਼ਾਹਰਾ ਕੀਤਾ, ਇਹ ਆਪਣਾ ਮੋਟਰਸਾਈਕਲ ਰੇਹੜਿਆਂ ਦੇ ਬਾਬਤ ਕੀਤਾ ਜੀ। ਇਸ ਤੋਂ ਬਾਅਦ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਇਹ ਤੋਂ ਪਹਿਲਾਂ ਅਸੀਂ ਅੱਠ ਦਸ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ ਕਿ ਜਿਹੜਾ ਮੋਟਰਸਾਈਕਲ ਆ ਟ੍ਰਿਪਲ ਸਵਾਰੀ ਤੇ ਚਲਾਨ ਹੁੰਦਾ ਜੀ, ਤੇ ਦਸ ਕੁਆਂਟਲ ਵਜਨ, ਪੰਦਰਾਂ ਕੁਆਂਟਲ ਵਜਨ ਪਾ ਕੇ ਲੈ ਜਾਂਦੇ ਆ, ਇਹਨਾਂ ਨੂੰ ਕੋਈ ਨਹੀਂ ਵੇਂਦਾ ਜੀ। ਦੂਜਾ ਈ ਰਿਕਸ਼ਾ ਹੋ ਗਿਆ ਜੀ, ਆਟੋ ਰਿਕਸ਼ਾ ਬੈਟਰੀ ਵਾਲਾ, ਇਹ ਵੀ ਪੰਦਰਾਂ ਪੰਦਰਾਂ ਗੱਟੇ ਪਾ ਕੇ ਲੋਡ ਭਰੀ ਜਾਂਦੇ ਮੰਡੀ ਚੋਂ, ਇਹਨਾਂ ਦੀ ਕੋਈ ਨਹੀਂ ਦਿੰਦਾ ਜੀ। ਅਸੀਂ ਜਦੋਂ ਵੀ ਜਾਂਦੇ ਆ ਸਾਡਾ ਚਲਾਨ ਹੁੰਦਾ ਜੀ, ਕੋਈ ਸਾਨੂੰ ਲਾਇਸੈਂਸ ਹੈ ਨਹੀਂ ਤਾਂ ਚਲਾਣਾ ਜੀ, ਬੀਮਾ ਹੈ ਨਹੀਂ ਤਾਂ ਚਲਾਣਾ। ਹੁਣ ਮੈਂ ਗੱਡੀ ਦੇ ਪੇਪਰ ਪੂਰੇ ਕਰਾਏ, ਅਠੱਤੀ ਹਜ਼ਾਰ ਰੁਪਈਆ ਲੱਗਾ ਜੀ ਸਾਲ ਦਾ। ਅਠੱਤੀ ਹਜ਼ਾਰ 'ਚ ਮੇਰੀ ਤੇਰਾਂ ਹਜ਼ਾਰ ਰੁਪਈਆ ਕਿਸ਼ਤ ਆ ਜੀ। ਮੈਂ ਕਿਸ਼ਤ ਭਰ ਕੇ, ਟੈਕਸ ਭਰ ਕੇ ਕੀ ਜਵਾਕ ਪਾਲੂ, ਕੁਛ ਨਹੀਂ ਬਚਦਾ ਜੀ ਉਹਦੇ ਚੋਂ। ਜਿਹੜਾ ਕੰਮ ਆ ਸਾਰੇ ਇਹੀ ਕਰੀ ਜਾਂਦੇ ਆ ਜੀ। ਤੇ ਸਾਡੀ ਮੰਗ ਆ ਜੀ ਇਹਨੂੰ ਤੁਰੰਤ ਬੰਦ ਕੀਤਾ ਜਾਵੇ। ਜਿਹੜੇ ਇਹਦੀ ਮੈਨੂਫੈਕਚਰਿੰਗ ਕਰਦੇ ਆ ਉਹਦੇ ਲਈ ਵੀ ਸਰਕਾਰ ਧਿਆਨ ਨਹੀਂ ਦਿੰਦੀ ਬਈ ਉਹਨਾਂ ਕੋਲੇ ਕੋਲ ਕੋਈ ਹੈਗਾ ਪਰਮਿਟ ਵੀ ਇਹਨਾਂ ਨੂੰ ਬਣਾਉਣ ਦਾ। ਮੋਟਰਸਾਈਕਲ ਜਿਹੜੇ ਤਿਆਰ ਕਰੀ ਜਾਂਦੇ ਆ, ਉਹ ਜਿਹੜੇ ਤਿਆਰ ਕਰਦੇ ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ ਜੀ।
ਅਸੀਂ ਇੱਕ ਅਸੀਂ ਹੋਰ ਗੱਲ ਆ ਜੀ, ਪ੍ਰਸ਼ਾਸਨ ਦੇ ਨਾਲ ਅਸੀਂ ਕਿਤੇ ਜੋ ਵੀ ਸਾਨੂੰ ਪ੍ਰਸ਼ਾਸਨ ਸੇਵਾ ਲਾਉਂਦਾ, ਅਸੀਂ ਕਿਤੇ ਪਾਸਾ ਵੱਟਿਆ ਨਹੀਂ ਕਿਤੇ ਅੱਜ ਤੱਕ।
ਇਹਦਾ ਯਾਨੀ ਕਿ ਇਹਦਾ ਇਹ ਵੀ
ਗੱਡੀਆਂ ਜਿੱਥੇ ਸੇਵਾ ਲਾਉਂਦੇ, ਸੇਵਾ ਤੋਂ ਸੇਵਾ ਹੀ ਨਾਲ ਕਰ ਦਿੰਦੇ, ਨਿਭਾਉਂਦੇ ਹਾਂ ਸੇਵਾ, ਪਰ ਅ, ਉਹਨਾਂ ਦਾ ਸਾਥ ਦੇਈ ਜਾਂਦਾ ਪ੍ਰਸ਼ਾਸਨ, ਸਾਡਾ ਸਾਥ ਨਹੀਂ ਦਿੰਦਾਗਾ। ਦਿਨ ਪਰ ਰਾਤ ਕਿਸੇ ਵੀ ਚੀਜ਼ ਦੀ ਲੋੜ, ਗੱਡੀਆਂ ਦੀ ਲੋੜ ਪੈਂਦੀ, ਅਸੀਂ ਦਿੰਦੇ ਹਾਂ, ਦਿਨ ਪਰ ਰਾਤ ਇਹਨਾਂ ਨਾਲ ਖੜਦੇ ਹਾਂ ਅਸੀਂ, ਪਰ ਸਾਡਾ ਸਾਥ ਨਹੀਂ ਦਿੰਦਾ ਪ੍ਰਸ਼ਾਸਨ। ਪਰ ਉਹਨਾਂ ਦਾ ਪਤਾ ਨਹੀਂ ਕਿਉਂ ਦੇ ਰਹੇ ਆ ਜੀ।
ਮੰਗ ਇਹ ਜਗਾੜੂ ਰੇਹੜੀਆਂ ਬਾਰੇ, ਈ ਰਿਕਸ਼ੇ ਬਾਰੇ ਮੰਗ ਆ ਜੀ। ਸਾਡੀਆਂ ਗੱਡੀਆਂ ਖੜੀਆਂ ਜੀ, ਇਹ ਮਾਲ ਪਾ ਕੇ ਲੰਮਾ ਵੀਹ ਵੀਹ ਫੁੱਟ ਸਰੀਆ ਲੰਮਾ ਪਾ ਕੇ ਲਈ ਜਾਂਦੇ ਆ ਜੀ, ਚੌਂਕ ਵਿੱਚ ਦੀ ਲੰਘੀ ਜਾਂਦੇ, ਕੋਈ ਉਹਨਾਂ ਨੂੰ ਰੋਕਦਾ ਨਹੀਂ ਜੀ। ਸਾਡੀ ਇਹੀ ਮੰਗ ਆ ਵੀ ਉਹਨਾਂ ਨੂੰ ਰੋਕਿਆ ਜਾਵੇ, ਜੋ ਵੀ ਉਹਨਾਂ ਦਾ ਕੋਈ ਬਣਦੀ ਕਾਰਵਾਈ ਕੀਤੀ ਜਾਵੇ ਜੀ। ਅਸੀਂ ਬਹੁਤ ਧਰਨੇ ਲਾ ਚੁੱਕੇ, ਮੁਜ਼ਾਹਰੇ ਕਰ ਸਕੇ, ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਗੌਰਮੈਂਟ ਨੂੰ ਮੰਗ ਆ ਵੀ ਸਾਡੀ ਸੁਣਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹੀਦ ਭਗਤ ਸਿੰਘ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਜੋ ਕਿ ਜਿਹੜੇ ਆਪਣੇ ਜੁਗਾੜੂ ਰੇਹੜੀਆਂ ਜਾਂ ਟਰਾਂਸਪੋਰਟ ਯੂਨਿਟਸ ਹੁੰਦੀਆਂ ਨੇ, ਉਸ ਦੇ ਅਗੇਂਸਟ ਕਿ ਉਹ ਬੰਦ ਹੋਣ, ਸੇਫਟੀ ਪੱਖੋਂ ਵੀ ਉਹ ਖਤਰਨਾਕ ਨੇ ਅਤੇ ਇਹ ਟੈਕਸ ਵੀ ਪੇ ਕਰਦੇ ਨੇ, ਉਹ ਉਸ ਨੂੰ ਵੀ ਨੁਕਸਾਨ ਹੋ ਰਿਹਾ। ਇਸ ਦੇ ਸੰਬੰਧੀ ਮੰਗ ਪੱਤਰ ਦਿੱਤਾ ਗਿਆ ਅਤੇ ਮੈਂ ਮੰਗ ਪੱਤਰ ਲਿੱਤਾ ਅਤੇ ਉੱਚ ਅਧਿਕਾਰੀਆਂ ਕੋਲ ਛੇਤੀ ਤੋਂ ਛੇਤੀ ਪਹੁੰਚਾ ਦਿੱਤਾ ਜਾਵੇਗਾ ਅਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਜ਼ਰੂਰ ਕੀਤੀ ਜਾਵੇਗੀ।
ਫਿਰ ਕਾਰਨ ਕੀ ਰਹਿ ਗਿਆ? ਕਿਉਂਕਿ ਇਹਨਾਂ ਦਾ ਕਹਿਣਾ ਕਿ ਕਾਫੀ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਅ, ਪਰ ਇਹਦੇ ਨਾਲ ਕਈ ਐਕਸੀਡੈਂਟ ਵੀ ਹੋਏ ਆ, ਤੇ ਹਜੇ ਤੱਕ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਨਹੀਂ, ਜੋ ਐਕਸੀਡੈਂਟ ਹੁੰਦੇ ਨੇ ਤਾਂ ਉਸ 'ਤੇ ਕਾਰਵਾਈ ਕੀਤੀ ਜਾਂਦੀ ਹੈ ਆਪਣੇ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਅਤੇ ਕਾਨੂੰਨੀ ਤੌਰ 'ਤੇ ਵੀ, ਅਤੇ ਇਸ 'ਤੇ ਆਪਾਂ ਦੇਖਦੇ ਹਾਂ ਕਿ ਕਿਉਂ ਲੈਕ ਕਰ ਰਹੇ ਹਾਂ।